ਗੁਰੂ ਸਾਹਿਬ ਜੀ ਦੇ ਕੋਲੋਂ ਖਿਮਾ ਜਾਚਨਾ ਕਰਨ ਦਾ ਵਿਧੀ ਵਿਧਾਨ ਦਿੱਤਾ। ਇਹ ਗੁਰੂ ਦੇ ਪੇਸ਼ ਹੋਣਾ ਇੱਕ ਨਿਰਮਲ ਭਾਉ ਹੈ ਅਤੇ ਮੈਂ ਦਿਓ ਜੋ ਪੰਥ ਦੀਆਂ ਉਹ ਬਾਜੀ ਕੀਤੀ ਕਿ ਤੁਸੀਂ ਆਪਣੀ
ਜੀ ਜੈਦਰ ਸਾਹਿਬ।
ਸਵੀਕਾਰ ਕਰਦੇ ਹੋ ਜੀ?
ਸਵੀਕਾਰ ਹੈ ਜੀ।
ਤੁਸੀਂ ਉਸ ਵੇਲੇ ਇੱਕ ਧਾਰਮਿਕ ਸ਼ਖਸੀਅਤ ਦੀ ਕੋਈ ਆਪ ਕੋਲੋਂ ਮੰਗਦੇ ਹੋ?
ਮੈਂ ਜੈਦਰ ਸਾਹਿਬ ਬੇਨਤੀ ਹੈ ਕਿ ਸਮੁੱਚੇ ਪੰਥ ਕੋਲੋਂ, ਗੁਰੂ ਪੰਥ ਕੋਲੋਂ ਮੈਂ ਜਿਹੜੀ ਵੀ ਮੇਥੋਂ ਕੋਈ ਗਲਤੀ ਹੋਈ, ਉਹਦੀ ਮਾਫੀ ਮੰਗਦਾ।
ਅੱਗੇ ਤੋਂ ਇਹਨੂੰ ਤੁਸੀਂ ਹਮੇਸ਼ਾ ਨਤਮਸਤਕ ਰਹੋਗੇ?
ਗੁਰੂ ਸੱਚੇ ਪਾਤਸ਼ਾਹ ਜੀ ਦੇ ਤਖਤ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਦਿੱਤੀ।
ਅੱਗੇ ਤੋਂ ਕਿਸੇ ਵੀ ਧਾਰਮਿਕ ਸ਼ਖਸੀਅਤ ਦੇ ਬਾਰੇ ਹੇਠਲੇ ਪੱਧਰ ਦੀ ਬਿਆਨਬਾਜ਼ੀ ਨਹੀਂ ਕਰਨੀ।
ਬਿਲਕੁਲ ਜੀ, ਆਪ ਜੀ ਦਾ ਹੁਕਮ ਪ੍ਰਵਾਨ ਹੈ ਜੀ।
ਬਹਿ ਜਾਓ।